ਚਲਾ ਰਹੇ ਆ ਉਥੇ ਸਾਡੇ ਸਮਰ ਕੈਂਪ ਚੱਲ ਰਹੇ ਸੀਗੇ ਜੋ ਕਿ ਅੱਜ ক্লোজিং ਹੈਗਾ ਅ ਲਾਸਟ ਡੇ ਸਾਡਾ ਸਭ ਬੱਚਿਆਂ ਨੇ ਆਪਣਾ ਜੋ-ਜੋ ਐਕਟੀਵਿਟੀਜ਼ ਕੀਤੀਆਂ ਹੋਈਆਂ ਨੇ ਉਹ ਸਾਰਾ ਇੱਥੇ ਅੱਜ ਕਰਕੇ ਸਾਡੇ ਗੈਸਟ ਦੇ ਸਾਹਮਣੇ ਦਿਖਾ ਰਹੇ ਆ ਤੇ ਅਸੀਂ ਸਾਰੇ ਹੀ ਬੱਚਿਆਂ ਨਾਲ ਬਹੁਤ ਹੀ ਇੰਜੋਏ ਕੀਤਾ ਅਸੀਂ ਪੂਰਾ 15 ਦਿਨ ਅਸੀਂ ਬਹੁਤ ਹੀ ਇੰਜੋਏ ਕੀਤਾ ਬੱਚਾ ਸਾਡੇ ਸਾਰੀ ਮੈਡਮ ਸਭ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਸਾਡੇ ਨਾਲ ਇੰਨੇ ਨਾਲ ਖੜੇ ਰਹਿੰਦੇ ਹਨ ਅੱਜ ਜਿਤ ਤਸੂ ਫਾਊਂਡੇਸ਼ਨ ਵੱਲੋਂ ਮੈਡਮ ਗੋਲਡੀ ਗੰਬੀਰ ਜੀ ਵੱਲੋਂ ਇੱਕ ਬੱਚਿਆਂ ਦਾ ਵੋਕੇਸ਼ਨਲ ਕੈਂਪ ਚੱਲ ਰਿਹਾ ਸੀ ਪਿਛਲੇ 15 ਦਿਨਾਂ ਤੋਂ ਉਹਦਾ ਅੱਜ ਫਾਈਨਲ ਡੇ ਹੈ ਔਰ ਕਾਫੀ ਅੱچھے ਪਰਫਾਰਮੈਂਸਸ ਤਿਆਰ ਕਰਵਾਈਆਂ ਬੱਚਿਆਂ ਦਾ ਬਹੁਤ ਇੰਜੋਏ ਕਰ ਰਹੇ ਆ ਸਾਰੇ ਬੱਚੇ ਔਰ ਇਹਨਾਂ ਦੇ ਤਸੂ ਫਾਊਂਡੇਸ਼ਨ ਵੱਲੋਂ ਗੋਲਡੀ ਜੀ ਵੱਲੋਂ ਟਾਈਮ ਟੂ ਟਾਈਮੇ ਸਭ ਚੀਜ਼ਾਂ ਕਰਵਾਂਦੇ ਰਹਿੰਦੇ ਆ ਬੱਚਿਆਂ ਲਈ ਬਹੁਤ ਜ਼ਿਆਦਾ ਐਫਰਟਸ ਕਰਦੇ ਨੇ ਅਸੀਂ ਧੰਨਵਾਦ ਕਰਦੇ ਆ ਸਾਰੇ ਉਹਨਾਂ ਦਾ ਅੱਜ ਚੀਫ ਗੈਸਟ ਵੱਜੋਂ ਸਾਡੇ ਅਰਵਿੰਦਰ ਕਲੇਰ ਜੀ ਇੱਥੇ ਆਏ ਆ ਸਾਡੇ ਵਿੱਚ ਪੁੱਜੇ ਬੱਚਿਆਂ ਨੂੰ ਆਪਣਾ ਅਸ਼ੀਰ बस ਬੱਚਿਆਂ ਨੂੰ ਬਹੁਤ ਸਾਰੀਆਂ ਬਲੇਸਿੰਗ ਉਹ ਇਹਨਾਂ ਦਾ ਨਾਮ ਕੀ ਕੋ ਸਿਖਾਇਆ ਗਿਆ ਬੱਚਿਆਂ ਨੂੰ ਹਾਂਜੀ ਬੱਚਿਆਂ ਨੂੰ ਇਹਨਾਂ ਨੇ ਪੇਂਟਿੰਗ ਸਿਖਾਈ ਹੈ ਤੇ ਪਲਾਂਟੇਸ਼ਨ ਡਰਾਈਵ ਇਹਨਾਂ ਦੀ ਚੱਲ ਰਹੀ ਹੈ ਕਾਫੀ ਦਿਨਾਂ ਤੋਂ ਉਹਨਾਂ ਨੂੰ ਕੁਕਿੰਗ ਕੰਪੀਟੀਸ਼ਨ ਵਾਇਰਲੈਸ ਕੁਕਿੰਗ ਸਿਖਾਈ ਗਈ ਹੈ ਜੀ ਔਰ ਹੋਰ ਇਸਾ ਦੇ ਪੇਂਟਿੰਗਸ ਹਾਂ ਹਾਂਜੀ ਵੇਸਟ ਮਟੀਰੀਅਲ ਨੂੰ ਅੱਛੇ ਤਰ੍ਹਾਂ ਯੂਜ਼ ਕਰਨ ਦਾ ਸਾਰਾ ਉਹਨਾਂ ਦੇ ਮਤਲਬ ਮੈਡਮ ਰੂਹੀ ਵੱਲੋਂ ਸਾਰਿਆਂ ਨੂੰ ਸਿਖਾਇਆ ਗਿਆ ਹੈ ਬੱਚਿਆਂ ਕੀ ਮੈਸੇਜ ਥੀ ਸਾਰੇ ਲੋਕਾਂ ਨੂੰ ਇਹ ਮੈਸੇਜ ਦਿੰਨੇ ਆ ਜੀ ਇਦਾਂ ਦੇ ਆਪਾਂ ਨੂੰ ਹੋਰ ਸੰਸਥਾਵਾਂ ਨੂੰ ਸਾਰੇ ਨੂੰ ਅੱਗੇ ਆਉਣਾ ਚਾਹੀਦਾ ਤਾਂ ਕਿ ਇਹਨਾਂ ਬੱਚਿਆਂ ਦਾ ਭਵਿੱਖਾ ਸੂਟੇਬਲ ਕਰ ਸਕੀਏ ਔਰ ਇਹ ਅੱਛਾ ਅੱچھے ਨਾਗਰਿਕ ਬਣ ਸਕਣ ਕਿਉਂਕਿ ਇਹਨਾਂ ਦੇ ਸਾਰਾ ਧਾਰਮੇਦਾਰ ਸਾਡੇ ਦੇਸ਼ ਦਾ ਉਹਦਾ ਭਵਿੱਖ ਦਾ ਇਹਨਾਂ ਦੇ ਧਾਰਮੇਦਾਰੀ ਆ ਸੋ ਇਹ ਅੱਗੇ ਜਾ ਕੇ ਅੱਗੇ ਵਧਣ ਕੇ ਤਾਂ ਸਾਡੇ ਦੇਸ਼ ਦਾ ਬਹੁਤ ਅੱਛਾ ਕਿਸਮ ਨਜ਼ਰ ਆਵੇ ਥੈਂਕ ਯੂ ਏ ਆਮ ਰੂਹੀ ਵਾਲੀਆ ਤਥਸੂ ਫਾਊਂਡੇਸ਼ਨ ਦੀ ਇੱਕ ਟੀਚਰ ਹੂ ਔਰ ਮੈਂ ਯਹਾਂ ਪੇ ਇੱਕ ਬੱਚੋ ਯਹਾਂ ਪੇ ਹਮਾਰੇ ਇੱਕ ਫ੍ਰੀ ਸਮਰ ਕੈਂਪ ਸ਼ੁਰੂ ਹੋਇਆ ਜੋ ਮੈਮ ਨੇ ਗੋਲਡਿੰਗ ਗੰਭੀ

के बच्चों को फोटो फ्रेम का बनवाया था बहुत अच्छा और बच्चे अगले दिन बहुत सुंदर-सुंदर फोटो फ्रेम बना के लाए थे क्योंकि हमने डिस्प्ले किए हुए पे और उसके बाद हमने बच्चों को वेस्ट मटेरियल से और भी एक फैन सिखाया था बनाना और हमारे यहाँ पे फायरलेस कुकिंग क्लास लगी थी जो कि निधि में हमने सब बच्चों को सिखाया था और बच्चे अगले दिन उसमें दही भले मॉकटेल्स बहुत कुछ सिखाया था जो कि बच्चे अगले दिन बना के लाए थे और हमने अपने बच्चों से रिव्यूज़ भी लिए थे वो भी हमने एक एक्टिविटी के तौर पर कराया था और सारी शीट्स पर पे हैंड पेंटिंग करवाई थी और थम पेंटिंग्स करवाई थी बच्चों वो बहुत एक्टिविटीज़ करवाई थी और मैम इस समर कैंप को हर साल लगवाते हैं ये या आज हमारा एक क्लोजिंग डे है जिसमें बच्चे अपनी परफॉर्मेंस दिखा रहे हैं और जो जो एक्टिविटीज़ हमने करवाई थी वो यहाँ पर डिस्प्ले की हुई है आज हमारा लास्ट डे है समर कैम्प का जो बच्चों ने डांस टीचर यहाँ पर हमारे प्रोवाइड किए थे मैम ने डांस टीचर सर ने भी बच्चों को बहुत अच्छी परफॉर्मेंस सिखाई है यहाँ पे और बस आज हमारा लास्ट डे है बहुत बच्चों ने फ़न किया मैं ऐसे ही चाहती हूँ जैसे तो खासतू फाउंडेशन में मैम सब बच्चों की इतनी हेल्प करते हैं ऐसे ही सारे लोग आगे होके इन सब और बच्चों की हेल्प करें इनमें बहुत ज़्यादा अच्छा अच्छा वो होता है कि तो हम अगर उनको सिखाते हैं ना तो उनको सारा कुछ बाहर आता है निकल के क्योंकि ये नॉर्मल किसी भी तो जा नहीं सकते अपने पेरेंट्स को कह नहीं सकते तो मैम ने इनको लिए एक समर कैंप लगा के इनकी अच्छायाँ ਉਹਨੂੰ ਬਾਹਰ ਕੱਢ ਲੈ ਅੱਛੀ ਅੱਛੀ ਅਛਾਈ ਅੱਜ ਸੁਨੀਤ ਐਂਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਇਤਹਾਸਤੂ ਫਾਊਂਡੇਸ਼ਨ ਵੱਲੋਂ ਜੋ ਗਰੀਬ ਬੱਚਿਆਂ ਲਈ ਸਾਰੇ ਬੱਚਿਆਂ ਜਿਹੜੇ ਘਰਾਂ ਦੇ ਵਿੱਚ ਬੋਰ ਹੁੰਦੇ ਨੇ ਬੈਠ ਕੇ ਉਹਨੂੰ ਬੁਲਾ ਕੇ ਸਮਰ ਕੈਂਪ ਲਗਾਇਆ ਗਿਆ ਸੀ ਉਹਨਾਂ ਨੂੰ ਕਾਫੀ ਜਿਆਦਾ ਸਾਰੇ ਕਲਚਰ ਵਾਲੇ ਕਲਚਰ ਵਾਲੇ ਅਤੇ ਡਾਂਸ ਸਾਰਾ ਕੁਝ ਕਰਾਇਆ ਗਿਆ ਇਤਹਾਸਤੂ ਫਾਊਂਡੇਸ਼ਨ ਦੇ ਜਿਹਨੇ ਮੈਂਬਰ ਇੱਥੇ ਹੈਗੇ ਨੇ ਪੂਰਨਮ ਜੀ ਅਤੇ ਗੋਲਦੀ ਗੰਬੀਰ ਨਾਲ ਜਿੰਨੇ ਵੀ ਇਹਨਾਂ ਦੇ ਮੈਂਬਰ ਇੱਥੇ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਸਪੈਸ਼ਲੀ ਇਹਨਾਂ ਦੇ ਟੀਚਰ ਸਾਹਿਬਾਨ ਡਾਂਸ ਟੀਚਰ ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਵਧੀਆ ਇੱਥੇ ਪਰਫਾਰਮ ਕਰਨ ਲਈ ਟ੍ਰੇਨ ਕੀਤਾ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹਰ ਹਰ ਫੰਕਸ਼ਨ ਦੇ ਉੱਤੇ ਹਰ ਅਲੱਗ-ਅਲੱਗ ਮੌਕਿਆਂ ਦੇ ਉੱਤੇ ਕਰਦੇ ਰਹਿੰਦੇ ਨੇ ਬਹੁਤ ਵਧੀਆ ਉਪਰਾਲਾ ਕਰਦੇ ਨੇ ਬੱਚਿਆਂ ਨੂੰ ਸਿਲਾਈ ਸੈਂਟਰ ਵੀ ਗਰੀਬ ਲੜਕੀਆਂ ਲਈ ਇਹਨਾਂ ਨੇ ਖੁੱਲੇ ਹੋਏ ਨੇ ਬੱਚਿਆਂ ਨੂੰ ਟਿਊਸ਼ਨ ਵੀ ਫ੍ਰੀ ਪੜ੍ਹਾਉਂਦੇ ਨੇ ਇਸ ਫਾਊਂਡੇਸ਼ਨ ਦਾ ਬਹੁਤ ਵਧੀਆ ਉਪਰਾਲਾ ਅਸੀਂ ਸਲਾਘਾ ਕਰਦੇ ਆ ਇਹਨਾਂ ਦੀ ਕਿਉਂਕਿ ਸਾਰਿਆਂ ਨੂੰ ਚਾਹੀਦਾ ਜਿੰਨੇ ਵੀ ਆਪਣੇ ਇੰਡਸਟਰੀ ਲਿਸਟ ਨੇ ਜਾਂ ਕੋਈ ਹੋਰ ਪਾਰਟੀਆਂ ਵਾਲੇ ਨੇ ਉਹਨੂੰ ਫਰਜ਼ ਬਣਦਾ ਵੀ ਆਪਾਂ ਇਹਨਾਂ ਬੱਚਿਆਂ ਲਈ ਇਤਾਂ ਦੇ ਉਪਰਾਲੇ ਕਰਦੇ ਰਹੀਏ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਫਾਊਂਡੇਸ਼ਨ ਦਾ ਇਹਨਾਂ ਦੇ ਸਮੂੱਚੇ ਮੈਂਬਰਾਂ ਦਾ ਜਿਨ੍ਹਾਂ ਨੇ ਇਹਨਾਂ ਬੱਚਿਆਂ ਲਈ ਇਹਨਾਂ ਸੋਚਿਆ ਤੇ ਇਹਨਾਂ ਦੇ ਨਾਲ ਆਪਦਾ ਟਾਈਮ ਸਪੈਂਡ ਕੀਤਾ ਆਪਣੇ ਬੱਚਿਆਂ ਨਾਲ ਨਾਲ ਤਾਂ ਸਾਰਾ ਹੀ ਟਾਈਮ ਸਪੈਂਡ ਕਰਦੇ ਇਹਨਾਂ ਨਾਲ ਅੱਜ ਮੈਨੂੰ ਵੀ ਬੁਲਾਇਆ ਮੈਨੂੰ ਵੀ ਚੰਗਾ ਲੱਗਿਆ ਮੈਂ ਬਹੁਤ ਧੰਨਵਾਦੀ ਹਾਂ